ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰਾਵੀ ਦਰਿਆ ਦੇ ਬਿਲਕੁਲ ਕੰਢੇ ਤੇ ਵੀਰ ਜੀ ਉਹਨਾਂ ਦਾ ਘਰ ਹੈ, ਜਿਹੜਾ ਨਾਲ ਹੀ ਦਰਿਆ ਵਾ ਬਿਲਕੁਲ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ। ਅੱਜ ਤੁਹਾਨੂੰ ਤਿੰਨ ਤੋਕੜਾਂ ਗੱਭਣਾਂ ਤੇ ਇੱਕੋ ਹੀ ਆ ਬੱਚੇ ਵਾਲੀ ਤੁਹਾਨੂੰ ਦਿਖਾਉਣੀ ਆ, ਆਹ ਵਾਲੀ ਕਾਲੀ ਗਾਂ। ਬਾਕੀ ਮੱਝਾਂ ਵੀ ਦੋਵੇਂ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗਾਂ ਵੀ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਵੀਰ ਜੀ।
ਚੱਲੀ ਜਾਂਦਾ ਇਹ ਕੰਮ ਕਾਰ ਠੀਕ ਠਾਕ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਨਾਮ ਬਲਵਿੰਦਰ ਸਿੰਘ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਪੰਜ ਪੰਦਰਾਂ ਛਿਹੱਤਰ ਹਜ਼ਾਰ।
ਠੀਕ ਹੈ, ਨਾਗਾ ਵਾਹਵਾ ਲੰਮਾ ਹੀ ਪਾ ਦਿੰਦੇ ਜੀ ਫਿਰ।
ਹਾਂਜੀ। ਨਾ ਕਿ ਤੁਹਾਨੂੰ ਪਤਾ ਹੀ ਆ, ਪੱਕੇ ਬੰਦੇ ਮਾਲ ਲੈ ਜਾਂਦੇ ਆ, ਤੁਹਾਨੂੰ ਪਤਾ ਹੀ ਆ।
ਠੀਕ ਹੈ, ਮਾਲ ਦੀ ਆਈ ਚਲਾਈ ਆਈ ਚਲਾਈ ਚੱਲਦੀ ਰਹਿੰਦੀ ਆ।
ਆਈ ਚਲਾਈ ਚੱਲਦੀ ਜਾਂਦੀ। ਹਾਂਜੀ ਹਾਂਜੀ, ਤਿੰਨ ਤੋਕੜਾ ਗੱਭਣਾ, ਇੱਕ ਸੂਈ ਜੇ।
ਅੱਜ ਤੋਕੜਾ ਗੱਭਣਾ ਫਿਰ? ਠੀਕ ਹੈ ਠੀਕ ਹੈ, ਚਲੋ ਫਿਰ ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਨੀ ਆਪਾਂ।
ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਸੱਤਾਂ ਮਹੀਨੇ ਚੈੱਕ ਪਾਸ, ਵੀਡੀਓ ਬਣੀ ਚੈੱਕ ਪਾਸ ਦੀ।
ਅੱਛਾ,
ਕੋਈ ਆਪਣੀ ਮਤਲਬ ਡਾਕਟਰ ਲੈ ਆਵੇ, ਚੈੱਕ ਕਰਾ ਕੇ ਖੜ ਸਕਦਾ।
ਤੇ ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ ਚਾਰ ਕਿਲੋ ਜੇ।
ਚਾਰ ਕਿਲੋ ਦੁੱਧ ਹੈਗਾ ਵਾ।
ਹਾਂਜੀ।
ਲਿਆ ਤੋਰੋ ਫਿਰ ਇਹਨੂੰ। ਸੱਤਾਂ ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਚਾਰ ਕਿਲੋ ਦੱਸਦੇ ਆ।
ਜੇ ਜਿਹਨੂੰ ਨਹੀਂ ਯਕੀਨ, ਉਹ ਆਪਣਾ ਡਾਕਟਰ ਲਿਆ ਸਕਦਾ।
ਠੀਕ ਹੈ ਜੀ, ਬਾਕੀ ਕੋਈ ਵੀਰ ਆਪਣਾ ਡਾਕਟਰ ਲੈ ਆਵੇ, ਚੈੱਕ ਕਰਾ ਕੇ ਲੈ ਜੇ।
ਹਾਂਜੀ।
ਆ ਜਾਓ, ਲੈ ਆਓ ਜੀ। ਇਹ ਹੈ ਕਿ ਕੱਦ ਕਾਠ ਚੰਗਾ ਵਾ ਤਾਂ ਠੀਕ ਹੈ, ਜਿਹੜਾ ਸਾਂਭੀ ਸੁੰਭੀ ਵੀ ਠੀਕ ਹੈ ਜਿਹੜੀ। ਆਹੋ, ਨਵੀਂ ਦਾ ਲਾਗੇ ਤੋਂ ਦੇਖ ਸਕਦੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਜਾਇਜ਼ ਹੀ ਇਹਦਾ, ਪਚਵੰਜਾ ਹਜ਼ਾਰ ਦੇ ਦਈਏ,
ਕਿੰਨਾ? ਪਚਵੰਜਾ ਹਜ਼ਾਰ। ਵਿੱਚੋਂ ਕਰਨਾ ਛੋਟ ਛੋਟ ਛਾਟ ਕਰ ਦਈਏ, ਮਾਨਤਾਨ ਕਰ ਦਈਏ ਵਿੱਚੋਂ।
ਪੰਜ ਹਜ਼ਾਰ ਕਰ ਦਿੰਦੇ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ, ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਹਾਂਜੀ। ਤਿੰਨ ਹੋਰ ਕਰ ਦਿੰਦੇ, ਸੰਤਾਲੀ ਹਜ਼ਾਰ ਦੇ।
ਅੱਛਾ, ਸੰਤਾਲੀ ਹਜ਼ਾਰ ਦੀ।
ਹਾਂਜੀ, ਕਮੇਟੀ ਆ ਵੀਰ ਜੀ, ਜਿਹੜਾ ਲੈ ਗਿਆ ਤੁਹਾਨੂੰ ਪਤਾ ਹੀ ਆ, ਸੰਤਾਲੀ ਹਜ਼ਾਰ ਲੱਗੀ ਆਉਣ ਡਿਆ।
ਠੀਕ ਆ ਠੀਕ ਆ।
ਹਾਂਜੀ
ਤੇ ਆ ਨੀਲੀ ਦੀ ਮੱਝ ਵੀ ਤੋਕੜ ਗੱਭਣ ਆ, ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਹਾਂਜੀ। ਇਹ ਸਾਢੇ ਤਿੰਨਾਂ ਮਹੀਨਿਆਂ ਦੀ ਜੇ, ਚਾਰ ਕਿਲੋ ਇਹਦੇ ਥੱਲੇ ਵੀ ਦੁੱਧ ਜੇ।
ਇਹ ਸਾਢੇ ਤਿੰਨਾਂ ਮਹੀਨਿਆਂ ਦੀ। ਅੱਛਾ, ਇਹਦੇ ਕੋਲ ਵੀ ਚਾਰ ਲੀਟਰ ਹੀ ਆ।
ਹਾਂਜੀ।
ਖੋਲੋ ਹਾਂ ਫਿਰ, ਤੋਰੀਏ ਇਹਨਾਂ ਨੂੰ। ਖਾਣਾ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਇਹ ਸਾਢੇ ਤਿੰਨਾਂ ਮਹੀਨਿਆਂ ਦੀ ਦੱਸਦੇ ਆ।
ਚੈੱਕ ਪਾਸ ਦੀ ਵੀਡੀਓ ਹੈਗੀ, ਜੇ ਕਿਸੇ ਮੰਗਾਉਣੀ ਹੋਵੇ ਤੁਹਾਨੂੰ ਪਤਾ।
ਚੈੱਕ ਪਾਸ ਦੀ ਇਹਦੇ ਵੀ ਕਹਿੰਦੇ ਕਿ ਵੀਡੀਓ ਬਣਾਈ ਆ।
ਤਿੰਨਾਂ ਡੰਗਾਂ ਦੀ ਹੈਗੀ।
ਆ ਜਾਓ, ਲੈ ਆਓ ਜੀ, ਲੈ ਆਓ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀਆਂ ਪਸੰਦ ਕਰਕੇ ਵੇਖ ਕੇ ਖੜੇ, ਚੰਗੀ ਤਰ੍ਹਾਂ ਪਸ਼ੂ ਦਾ ਪਤਾ ਲੱਗ ਜਾਂਦਾ। ਫਿਰ ਪਸ਼ੂ ਖਰੀਦਣ ਲੱਗਿਆ ਆਪਣੀ ਮਰਜ਼ੀ ਕਰਿਆ ਕਰੋ, ਆਪਣੀ ਸਮਝ ਨਾਲ ਵੇਖਿਆ ਕਰੋ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਪਚਵੰਜਾ ਹਜ਼ਾਰ, ਇਹ ਵੀ ਸੰਤਾਲੀ ਹਜ਼ਾਰ ਦੀ ਜੈਸ ਨੂੰ।
ਅੱਛਾ, ਇਹ ਕਿੰਨੇ ਦੇ? ਅੱਛਾ, ਸੇਮ ਸੇਮ ਹੀ ਆ, ਭਾਵੇਂ ਕਿ ਉਹ ਲੈ ਜੇ।
ਹਾਂਜੀ, ਦੋ ਹਜ਼ਾਰ ਛੱਡ ਦਾਂਗੇ ਇਹਦਾ, ਪੂਰੇ ਪੰਤਾਲੀ ਦੀ।
ਅੱਛਾ, ਇਹ ਪੰਤਾਲੀ ਹਜ਼ਾਰ ਦੀ ਦੇ ਦੋਗੇ, ਠੀਕ ਆ।
ਹਾਂਜੀ,
ਤੇ
ਤੇ ਬਾਕੀ ਇਹ ਸਾਡੇ ਕੋਲ ਤਾਂ ਮਿਲਦੀ ਥਾਪੀ ਦੇ, ਇੱਕੋ ਟਾਈਮ ਮਿਲਦੀਆਂ ਵਾ।
ਅੱਛਾ ਅੱਛਾ, ਇੱਕੋ ਇੱਕ ਟਾਈਮ ਚੋਈ ਦੀਆਂ ਵਾ, ਠੀਕ ਆ।
ਹਾਂਜੀ ਹਾਂਜੀ, ਤੇ ਕਿਸੇ ਦੇ ਘਰ ਜਾ ਕੇ ਟੀਕਾ ਲਵਾ ਸਕਦੀ ਇੱਕ ਅੱਧਾ ਦਿਨ, ਉਹ ਆਪਾਂ ਕਹਿ ਨਹੀਂ ਸਕਦੇ।
ਬਾਕੀ ਕੀ? ਠੀਕ ਆ।
ਹਾਂਜੀ,
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਛੇ ਮਹੀਨਿਆਂ ਦੀ ਚੱਕ ਪਾ ਦੇ।
ਚੈੱਕ ਪਾਸ ਆ।
ਹਾਂਜੀ,
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਪੱਕਾ ਅੱਠ ਲੀਟਰ ਹੋਊ ਕੰਡੇ ਵਾਲਾ, ਕਹਿਣ ਨੂੰ ਭਾਵੇਂ ਨੌ ਕਹਿ ਦੋ, ਭਾਵੇਂ ਦਸ ਕਹਿ ਦੋ।
ਅੱਛਾ, ਅੱਠ ਲੀਟਰ ਹੈਗਾ ਦੁੱਧ। ਤੋਰੋ ਹਾਂ ਫਿਰ ਇਹਨੂੰ ਵੀ। ਲੈ ਜਾ। ਛੇ ਮਹੀਨੇ ਦੀ ਚੈੱਕ ਪਾਸ ਦੱਸਦੇ ਤੇ ਦੁੱਧ ਜਿਹੜਾ ਕਹਿੰਦੇ ਕਿ ਅੱਠ ਲੀਟਰ ਹੈਗਾ ਹੈ। ਆ ਜਾਓ, ਲੈ ਆਓ ਜੀ। ਆ ਤਿੰਨ ਤੋਕੜਾਂ ਗੱਭਣਾਂ ਵਾ, ਤਿੰਨੇ ਸੋਹਣੀਆਂ ਵਾ।
ਪੂਰੀ ਵੱਡੀ ਵੈੜ ਆ ਵੀਰ ਜੀ।
ਲੈ ਜਾ। ਬਾਕੀ ਚੰਗੀ ਤੋਕੜ ਗੱਭਣ ਸਾਂਭਣ ਦਾ ਹੀ ਫਾਇਦਾ ਵਾ, ਸੋਹਣੀ ਕੋਈ ਗਾਂ ਵੀ ਤਿਆਰ ਹੋਵੇ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ ਦੂਸਰੇ ਸੂਏ ਲਈ ਗੱਭਣ, ਪਹਿਲਾ ਸੂਆ ਸੂਈ ਹੈ।
ਠੀਕ ਆ।
ਹਾਂਜੀ, ਮੁੱਲ ਤੇ ਵੀਰ ਜੀ ਜੇ ਇਹਦਾ ਤਿਆਰ ਹੁੰਦੀ ਫਿਰ ਤੁਹਾਨੂੰ ਪਤਾ ਸੱਤਰ ਹਜ਼ਾਰ ਦੀ ਸੀ, ਹੁਣ ਅੱਧ ਚ ਹੀ ਦੇ ਦੇਣੀ ਚਾਲੀ ਹਜ਼ਾਰ ਦੇ ਦਾਂਗੇ।
ਹਾਂਜੀ। ਕਿੰਨੇ ਦੀ? ਚਾਲੀ ਹਜ਼ਾਰ ਦੀ।
ਹਾਂਜੀ,
ਹੋਰ ਕਰ ਦਈਏ ਮਾਨ ਵਿੱਚ?
ਤੀਹ ਕਰ ਦੋ, ਦੇ ਦੋ
ਪੈਂਤੀ ਦੀ ਦੇ ਦਈਏ ਫਿਰ? ਵਿੱਚ ਛੋਟ ਛਾਟ ਕਰ ਦੋ ਕਿ ਮੌਕੇ ਤੇ?
ਤਿੰਨ ਹਜ਼ਾਰ ਹੋਰ, ਬੱਤੀ ਹਜ਼ਾਰ ਦੀ ਜੈਸ ਨੂੰ।
ਅੱਛਾ, ਬੱਤੀ ਹਜ਼ਾਰ ਦੀ।
ਹਾਂਜੀ, ਆਉਂਦੀ ਤੇ ਨਹੀਂ ਉਦਾਂ, ਤੁਹਾਨੂੰ ਪਤਾ ਹੀ ਆ, ਤਿੰਨ ਮਹੀਨੇ ਮਗਰ ਰਹਿ ਗਏ ਆ।
ਚਲੋ ਬਾਕੀ ਕੋਈ ਫੋਨ ਲਾਵੇ। ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਹੁਣ ਇੱਕ ਆਹ ਰਹਿ ਗਈ ਆਪਣੇ ਕੋਲ ਤਾਜੀ ਸੂਈ।
ਇਹਦਾ ਵੀਰ ਜੀ ਦੂਜੇ ਸੂਏ ਸੂਈ ਜੇ, ਤੇ ਸਾਂਭੀ ਨਹੀਂ ਗਈ ਕਿਸੇ ਕੋ, ਆਪਣੇ ਕੋ ਗਈ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਸੀ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਤੇ ਹੁਣ ਬਾਰਾਂ ਕਿਲੋ ਬੋਲਾ, ਬਾਰਾਂ ਕਿਲੋ ਮੰਨ ਕੇ ਚੱਲੇ ਵੀ ਚਾਹੇ ਦੁੱਧ ਮੰਨ ਲੈ ਚਾਹੇ ਬੋਲਾ ਮੰਨ ਲੈ, ਪੰਜ ਛੇ ਦਿਨ ਹੋਏ ਬੱਚਾ ਆਓ ਜੇ ਬੱਚੀ।
ਤੇ ਕਿੰਨੇ ਦਿਨ ਹੋਏ ਸੂਈ ਨੂੰ? ਤੇ ਕਿੰਨਾ ਕੁ ਚਵਾਈ ਜਾਊਗੀ?
ਵੇਖੋ ਵੀਰ ਜੀ, ਜੇ ਕੋਈ ਚੰਗੀ ਸੇਵਾ ਕਰੂ ਫਿਰ ਸੋਲਾਂ ਸਤਾਰਾਂ ਲੀਟਰ ਤੇ ਆਮ ਚਵਾਈ ਜਾਊਗੀ ਨਾ।
ਠੀਕ ਆ।
ਹਾਂਜੀ, ਉਹ ਬੱਚੇ ਦਾ ਨਾੜੂ ਨੂੜੂ ਵਿਖਾ ਦਿਓ,
ਤੋਰੋ ਹਾਂ ਫਿਰ ਇੱਕ ਵਾਰੀ ਨਾ। ਆਹ ਬੱਚਾ ਜੀ ਤੇ ਆਹ ਨਾੜੂ ਜਿਹੜਾ ਨਾਲ ਹੀ ਜੀ।
ਆਹ ਇਹਦੇ ਦੰਦ ਵਿਖਾ ਦਿਓ, ਕੋਈ ਇਹ ਨਾ ਕਵੇ ਵੀ ਸੂਬਿਆਂ 'ਚ
ਠੀਕ ਆ। ਆਹ ਦੇਖ।
ਕੋਈ ਵੀ ਦੰਦ ਹਿਲਦਾ ਉਹਦੇ ਜ਼ਿੰਮੇਵਾਰ ਆ। ਆਹ ਵੇਖ ਲਓ।
ਠੀਕ ਆ, ਚਲੋ ਲੈ ਜਾ। ਅੱਗੇ ਇੱਕ ਮਾਸਾ ਕੁ ਫੋੜ ਜੀ ਫੁੱਟੀ ਆ। ਲੈ ਜਾ। ਇਹ ਹੈ ਕਿ ਕੱਦ ਕਾਠ ਚੰਗਾ ਵਾ ਤੇ ਥੋੜੀ ਸਾਂਭੀ ਘੱਟ ਗਈ ਆ।
ਆਜੋ, ਲੈ ਆਓ ਜੀ।
ਇਹ ਸਾਂਭੀ ਨਹੀਂ ਵੀਰ ਕਿਸੇ ਨੇ।
ਹਾਂਜੀ ਹਾਂਜੀ,
ਪਹਿਲੇ ਸੂਏ ਪੰਜਾਹ ਹਜ਼ਾਰ ਦੀ ਦਿੱਤੀ, ਅਠਾਰਾਂ ਲੀਟਰ ਦੁੱਧ ਸੀ ਵੀਰ।
ਠੀਕ ਆ। ਬਾਕੀ ਇਹ ਆ ਕਿ ਹੈ ਗਰਮੀ ਵਾਲੀ ਆ, ਕ੍ਰੋਸ 'ਚ ਆ। ਬੰਦ ਆ ਵੀਰ ਜੀ।
ਆ ਇੱਕ ਇੱਧਰ ਲੈ ਆਇਓ ਕੈਮਰਾ। ਆ ਮਿਲਕ ਮੈਨ ਵੇਖੋ ਵੀਰ ਜੀ ਕਿੱਦਾਂ ਦੀ ਲੱਗੀ ਇਹਨੂੰ।
ਠੀਕ ਆ,
ਅਜੇ ਤੱਕ ਪਹਿਲੀ ਵਾਰ ਵੇਖੀ ਇਦਾਂ ਦੀ ਮਿਲਕ ਮੈਨ।
ਠੀਕ ਆ,
ਤੁਸੀਂ ਵੀ ਕੰਮ ਕਰਦੇ ਵੇਖੀ ਜੇ ਇਦਾਂ ਦੀ?
ਚਲੋ ਲੈ ਜਾਓ ਫਿਰ।
ਦੋਵਾਂ ਬੰਨੇ ਇਦਾਂ ਦੀ ਲੱਗੀ ਵੀਰ ਜੀ ਡੱਬਿਆਂ ਵਾਲੀ।
ਠੀਕ ਆ।
ਹਾਂਜੀ। ਜਾਂ ਜਾਂ ਤਾਂ ਵੀਰ ਜੀ ਦੁੱਧ ਵਾਲੀ ਸਾਂਭੀ ਨਹੀਂ ਕਿਸੇ ਨੇ।
ਕਿੰਨਾ ਰੱਖਣਾ ਇਹਦਾ ਮੁੱਲ ਫਿਰ? ਹਾਂਜੀ
ਜੇ ਕੋਈ ਸਾਂਭ ਲੂਗਾ ਤਾਂ ਚਲੋ ਚੰਗਾ ਦੁੱਧ ਭਰੀ ਜਾਊਗੀ।
ਹਾਂਜੀ,
ਮੁੱਲ ਇਹਦਾ ਕੁਝ ਨਹੀਂ, ਬਸ ਜਾਇਜ਼ ਹੀ ਹੈ, ਪੈਂਤੀ ਹਜ਼ਾਰ ਦੇ ਦੀ।
ਕਿੰਨਾ ਕੁ? ਪੈਂਤੀ ਹਜ਼ਾਰ ਦੀ।
ਹਾਂਜੀ,
ਛੋਟ ਛਾਟ ਵਿੱਚੋਂ ਕਰ ਦਈਏ ਹੋਰ।
ਤੁਸੀਂ ਕਰ ਦਿਓ।
ਇਹ ਵੀ ਬੱਤੀ ਦੀ ਕਰ ਦਈਏ ਫਿਰ। ਬੱਤੀ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਜਾਣ ਦਿਓ, ਤੀਹ ਦੀ ਜਾਣ ਜਾਣ ਦਿਓ ਜੀ।
ਅੱਛਾ, ਤੀਹ ਦੀ।
ਹਾਂਜੀ, ਪੱਕਾ ਪੱਕਾ।
ਤੇ ਦੁੱਧ ਬਾਰਾਂ ਲੀਟਰ ਹੁਣ ਪੱਕਾ ਮੁੱਕ ਤੇ ਹੈਗਾ ਵਾ।
ਜੇ ਜੋੜਾ ਹੀ ਕੋਈ ਖੜੇਗਾ ਸੱਠ ਹਜ਼ਾਰ ਦੇ ਦਾਂਗੇ।
ਅੱਛਾ, ਸੱਠ ਹਜ਼ਾਰ ਦਾ ਜੋੜਾ ਜੀ।
ਚਲੋ ਚਲੋ। ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਾ ਨਾ, ਬਸ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਪਸੰਦ ਕਰਕੇ, ਤਸੱਲੀ ਕਰਕੇ ਖੜੇ ਜੀ।
ਤੂੰ ਡੰਗਰ ਨਾ ਆਇਆ ਕਰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।